ਲਾਈਵ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਵਾਗਤ ਹੈ ਸਾਡੇ ਆਪਣੇ P B zero ਅੱਠ ਵਾਲੇ YouTube channel ਤੇ। ਵੀਰੋ, ਆ ਤੁਸੀਂ ਜਿਹੜੀ ਆਪਾਂ ਫੋਟੋ ਦੇਖ ਰਹੇ ਆ ਲੱਗੀ ਮੂਹਰੇ ਹਨਾ, ਤੇ ਕੁੜੀ ਮੁੰਡੇ ਦੀ ਤੇ ਇੱਕ ਬੱਚੀ ਦੀ। ਇਹ ਵੀਰੋ, ਆ ਜਿਹੜੀ ਫੋਟੋ ਲੱਗੀ ਆ ਨਾ ਦੋ ਜਣਿਆਂ ਦੇ ਨਾਲ ਕੁੜੀ ਮੁੰਡੇ ਦੀ, ਇਹ ਪਰਦੇਸੀ ਆ, ਪੰਜਾਬ ਦੇ ਵਿੱਚ ਰਹਿ ਰਹੇ ਆ ਕੇ, ਠੀਕ ਹੈ ਜੀ। ਕੁੜੀ ਜਿਹੜੀ ਆ ਉਹ ਭੱਜ ਕੇ ਆਈ ਆ ਬਿਹਾਰ ਤੋਂ, ਠੀਕ ਹੈ ਜੀ। ਮੁੰਡੇ ਨਾਲ ਰਹਿ ਰਹੀ ਸੀ ਪੰਜਾਬ ਦੇ ਵਿੱਚ ਆ ਕੇ, ਯੂਪੀ ਦਾ ਮੁੰਡਾ, ਠੀਕ ਹੈ ਜੀ। ਤੇ ਪਹਿਲਾਂ ਲਾਈਵ ਸਹੀ ਨਹੀਂ ਚੱਲਿਆ, ਤਾਂ ਕਰਕੇ ਦੁਬਾਰਾ ਚਲਾ ਰਿਹਾ, ਕਿਉਂਕਿ ਪਹਿਲਾਂ ਆਵਾਜ਼ ਨਹੀਂ ਆਈ ਲਾਈਵ ਦੇ ਵਿੱਚ ਹੈ ਨਾ। ਤੇ ਮੈਂ ਘਰ ਵਾਲੇ ਫੋਨ 'ਤੇ ਦੇਖਦਾ ਸੀ, ਪਹਿਲਾਂ ਆਵਾਜ਼ ਨਹੀਂ ਆਈ ਪੂਰੀ ਜਿਹੜੀ ਸੀ ਹੈ ਨਾ, ਦੁਬਾਰਾ ਤਾਂ ਕਰਕੇ ਆਪਾਂ ਲਾਈਵ ਹੋਏ ਹਾਂ ਹੈ ਨਾ। ਇਹ ਪਰਦੇਸੀ ਆਪਣੇ ਪੰਜਾਬ ਵਿੱਚ ਆ ਕੇ ਬਾਹਰੋਂ ਆ ਕੇ ਭੱਜ ਕੇ ਰਹਿ ਰਹੇ ਆ ਦੋ ਕੁੜੀ ਮੁੰਡਾ ਹੈ ਨਾ। ਇਹਨੀ ਯਾਨੀ ਕਿ ਰੋਡ ਕੁੜੀ ਮੁੰਡਾ ਭੱਜ ਕੇ ਰਹਿ ਰਹੇ ਆ ਪੰਜਾਬ ਦੇ ਵਿੱਚ ਵੀਰੋ, ਠੀਕ ਹੈ ਜੀ। ਇਹਨਾਂ ਦੇ ਇੱਕ ਗਲਤ ਕੰਮ ਦੇ ਕਰਕੇ ਕੁੜੀ ਹੋ ਗਈ ਹੈ ਨਾ ਇਹਨਾਂ ਦੋਨਾਂ ਜਾਣਿਆਂ ਦੇ ਹੈ ਨਾ, ਕੁੜੀ ਦੇ, ਜਿਹੜੀ ਕੁੜੀ ਨਾਲ ਰਹਿ ਰਹੀ ਆ ਉਹ ਵੀਰੋ ਇਹਨੇ ਜਾਣੀ ਕਿ ਰੱਖਣ ਨਾ ਰੱਖਣ ਦੀ ਸਲਾਹ ਬਣਾਈ ਹੈ ਨਾ, ਤੁਸੀਂ ਫੋਟੋ ਨਾਲ ਦੇਖਦੇ ਹੋਣੇ ਹੈ ਨਾ। ਤੇ ਇਹਨੀ ਜਾ ਕੇ ਪਿੰਡ ਦੇ ਜਾਂ ਕਿਸੇ ਸੜਕ ਦੇ ਉੱਤੇ ਜਾ ਕੇ ਜਾਣੀ ਕਿ ਕੁੜੀ ਰੱਖ ਆਉਂਦੀ ਹੈ ਨਾ, ਤੇ ਜਾਨਵਰ ਜਿੱਦਾਂ ਕੋਲ ਥੋੜ੍ਹੇ ਵਾਲੇ ਕੁੱਤੇ ਕਾਤੇ ਘੁੰਮਦੇ ਸੀ ਹੈ ਨਾ, ਤੇ ਉਹ ਕਿਸੇ ਵੀਰ ਨੇ ਕੈਮਰੇ ਦੇ ਵਿੱਚ ਦੇਖ ਲਈ ਵੀਰੋ। ਕਿਸੇ ਦੇ ਘਰੇ ਕੈਮਰੇ ਲੱਗੇ ਸੀ, ਉਹ ਦੇਖ ਲਈ ਕੈਮਰੇ ਦੇ ਵਿੱਚ। ਉਹ ਜਿਹੜਾ ਵੀਰ ਸੀ ਉਹ ਕੁੜੀ ਨੂੰ ਚੱਕ ਕੇ ਲੈ ਗਿਆ, ਯਾਨੀ ਕਿ ਸਹੀ ਸਲਾਮਤ ਹੋਈ, ਕਈ ਸਹੀ ਤਰੀਕੇ ਨਾਲ ਕਈ ਸਹੀ ਬੰਦਿਆਂ ਨੇ ਦੇਖ ਲਿਆ, ਕੁੜੀ ਚੱਕ ਲਈ ਹੈ ਨਾ। ਤੇ ਇਹ ਦੇਖੋ ਵੀਰੋ, ਰਹਿਣ ਵਾਲੇ ਕਿਤੇ ਦੇ, ਕੁੜੀ ਕਿਤੇ ਸੱਟ ਰਹੇ ਆ ਹੈ ਨਾ, ਤੇ ਪੰਜਾਬ ਦੇ ਵਿੱਚ ਆ ਕੇ ਸਾਡੇ ਆਪਣੇ ਦੇ ਵਿੱਚ ਇਹ ਆਸ਼ਕੀ ਜਾਂ ਹੋਰ ਆਪਾਂ ਹੈ ਨਾ ਗਲਤ ਕੰਮ ਕਰ ਰਹੇ ਆ। ਹੋਰ ਵੀ ਕਈ ਗਲਤ, ਪਹਿਲਾਂ ਤੁਸੀਂ ਸੁਣਿਆ ਹੋਣਾ ਕਿ ਆਪਣੇ ਨਿਊਜ਼ ਬਹੁਤ ਚੱਲੀ, ਭਈਆਂ ਨੇ ਦੋ ਮੁੰਡੇ ਮਾਰਤੇ ਹੈ ਨਾ ਪੰਜਾਬ ਦੇ, ਠੀਕ ਹੈ ਜੀ। ਆਹ ਹੁਣ ਪੰਜਾਬ ਦੇ ਵਿੱਚ ਇੱਕ ਹੋਰ ਨਿਊਜ਼ ਨਵੀਂ ਆ ਰਹੀ ਆ, ਠੀਕ ਹੈ ਜੀ। ਕੋਈ ਇੰਨੀਆਂ ਨਿਊਜ਼ ਆ ਕਿਹੜੀਆਂ ਕੁਛ ਆਪਾਂ ਨੂੰ ਪਤਾ ਨਹੀਂ ਲੱਗਦੀਆਂ ਹੈ ਨਾ, ਸਾਨੂੰ ਜਿੱਦਾਂ ਪਤਾ ਆ ਹੈ ਨਾ।
ਵੀਰੋ, ਇਹਨੂੰ ਵੀਰ ਨੇ ਪੁੱਛਿਆ ਕਿ ਹਾਂ ਬਈ ਮੁੰਡੇ ਨੂੰ ਕਿ ਤੂੰ ਸੱਟ ਕੇ ਚਲ ਗਿਆ ਤੇ ਜਿਹੜੀ ਕੁੜੀ ਸੀ ਜੇ ਜਾਨਵਰ ਕੀ ਹੁੰਦਾ ਹੈ ਨਾ, ਕੁੜੀ ਤੂੰ ਸੱਟ ਕੇ ਚਲ ਗਿਆ, ਜੇ ਅਸੀਂ ਨਾ ਦੇਖਦੇ ਕੀ ਹੁੰਦਾ? ਇਹ ਮੂਹਰੇ ਕਹਿੰਦਾ ਵੀ ਕੁੱਤੇ ਚੱਕ ਕੇ ਲੈ ਜਾਂਦੇ, ਕੁੱਤਿਆਂ ਨੇ ਮਾਰ ਦੇਣੀ ਸੀ ਹੈ ਨਾ। ਕਹਿੰਦੇ ਜਾਣੀ ਕਿ ਉਹਨੇ ਦੇਖਭਾਲ ਕਰ ਜਿੱਦਾਂ ਕਰਕੇ ਉਹਨੂੰ ਮੁੰਡੇ ਨੂੰ, ਕੁੜੀ ਮੁੰਡੇ ਨੂੰ ਲੱਭ ਲਿਆ, ਠੀਕ ਹੈ ਜੀ। ਇਹਨਾਂ ਦੇ ਮੂੰਹ 'ਤੇ ਮਾੜੀ ਵੀ ਦੂਜੀ ਨਹੀਂ ਹੈ ਨਾ। ਅਤੇ ਤੁਹਾਨੂੰ ਲਿੰਕ ਮੈਂ ਵੀਡੀਓ ਦਾ ਪਾਊਗਾ, ਜਿਹੜੇ ਨਿਊਜ਼ ਚੱਲੀ ਆ ਇਹ ਹੈ ਨਾ, ਬਹੁਤ ਜ਼ਿਆਦਾ ਕੱਲ੍ਹ ਦੀ ਚੱਲ ਰਹੀ ਆ ਨਾ, ਕਿ ਕੋਈ ਦਿਲ ਦੇ ਵਿੱਚ ਰਹਿਮ ਨਹੀਂ, ਕੋਈ ਕੱਖ ਨਹੀਂ ਇਹਨਾਂ ਦੇ, ਠੀਕ ਹੈ ਜੀ। ਬਾਕੀ ਉਹਨੂੰ ਪਤਾ ਨਹੀਂ ਵੀਰ ਸਰਦਾਰ ਸੀ, ਆਪਣੇ ਸਰਦਾਰ ਜੀ ਸੀ, ਅਤੇ ਬਾਕੀ ਪਤਾ ਨਹੀਂ ਉਹਨੇ ਅਤੇ ਪੁਲਿਸ ਦੇ ਹਵਾਲੇ ਕਰਤੇ ਜਾਂ ਕਿੱਦਾਂ ਕਰਤੇ ਹੈ ਨਾ। ਕਹਿਣ ਦਾ ਮਤਲਬ ਇਹ ਦੇਖ ਲਓ ਤੁਸੀਂ, ਕਿਸੇ ਆ ਕੇ ਪੰਜਾਬ ਦੇ ਵਿੱਚ ਆ ਕੇ ਏਡਾ ਵੱਡਾ ਕੰਮ ਹੋ ਰਿਹਾ ਹੈ ਨਾ, ਕੋਈ ਸਾਰੇ ਵੀਰ ਨਹੀਂ ਕਰ ਰਹੇ ਪਰਦੇਸੀ, ਕੁਛ ਕੁ ਜਿਹੜੇ ਪਰਦੇਸੀ ਆ ਉਹ ਕਰ ਰਹੇ ਆ ਨਾ। ਚਲੋ ਠੀਕ ਹੈ, ਤੁਹਾਡਾ ਤੇ ਪਿਆਰ ਆਪਸ ਵਿੱਚ ਜੋ ਵੀ ਤੁਹਾਡਾ ਹੈਗਾ, ਤੁਸੀਂ ਉਸ ਹੱਦ ਤੱਕ ਸੀਮਿਤ ਰੱਖੋ ਕਿੰਨੇ ਤੱਕ ਤੁਹਾਨੂੰ ਪੁੱਗਦਾ ਹੈ ਨਾ। ਹੱਦੋਂ ਬਾਹਰ ਹੋ ਕੇ ਨਾ ਗਲਤ ਕੰਮ ਕਰੋ, ਠੀਕ ਹੈ ਜੀ। ਇਹਦੇ ਨਤੀਜੇ ਬਹੁਤ ਮਾੜੇ ਆਉਣਗੇ ਆਉਣ ਵਾਲੇ ਸਮੇਂ ਦੇ ਵਿੱਚ ਹੈ ਨਾ, ਜਿੱਦਾਂ ਤੁਹਾਨੂੰ ਪਤਾ। ਅਤੇ ਹੱਥ ਜੋੜ ਕੇ ਬੇਨਤੀ ਆ ਕਿ ਪੰਜਾਬ ਦੇ ਵਿੱਚ ਇਹ ਕੁਛ ਨਾ ਕੀਤਾ ਜਾਵੇ ਹੈ ਨਾ। ਇੱਕ ਆਹ ਨਿਊਜ਼ ਸੀ, ਆਹ ਦੇਖੋ ਕੋਈ ਭੁੱਖਾ ਸੌਂ ਰਿਹਾ। ਇੱਕ ਆਹ ਨਿਊਜ਼ ਸੀ ਵੀ, ਠੀਕ ਹੈ ਜੀ, ਬੱਚੇ ਦੀ, ਇਹ ਵੀ ਵੀਰ ਰੋਟੀ ਪਾਣੀ ਤੋਂ ਜਿੱਦਾਂ, ਠੀਕ ਹੈ, ਕਿਸੇ ਬੱਚੇ ਨੂੰ ਮਿਲਣੀ ਦੇ ਉੱਪਰ 'ਚ ਆਹ ਇੱਦਾਂ ਦੀਆਂ ਨਿਊਜ਼ਾਂ ਜਦੋਂ ਸੁਣਦੇ ਹਾਂ, ਮਨ ਨੂੰ ਬਹੁਤ ਜ਼ਿਆਦਾ ਦੁੱਖ ਲੱਗਦਾ ਹੈ ਨਾ, ਠੀਕ ਹੈ ਜੀ। ਉੱਦਾਂ ਦਾ ਆਪਾਂ ਤਾਂ ਹੁੰਦੇ ਕੌਣ ਕਹਿਣ ਵਾਲੇ, ਪਰ ਗਲਤ ਬੱਚੀ ਦੇ ਨਾਲ ਹੋਇਆ ਨਾ। ਅਤੇ ਬਾਕੀ ਪਤਾ ਨਹੀਂ ਕਾਨੂੰਨ ਨੇ ਬਣਦੀ ਕਾਰਵਾਈ ਕੀਤੀ ਹੋਊਗੀ, ਉਸ ਵੀਰ ਨੇ ਕਾਨੂੰਨ ਦਾ ਸਹਾਰਾ ਲਿਆ ਹੋਊਗਾ, ਠੀਕ ਹੈ ਜੀ। ਗੌਰਮੈਂਟ ਨੂੰ ਵੀ ਚਾਹੀਦਾ ਕਿ ਕਾਨੂੰਨ ਇਸ ਚੀਜ਼ 'ਤੇ ਬਣਾਇਆ ਜਾਵੇ ਕਿ ਧੀਆਂ ਜਿਹੜੀਆਂ ਸੱਟ ਕੇ ਚਲ ਜਾਂਦੇ ਆ ਨਾ, ਉਹਦਾ ਇੱਕ ਦਾਇਰਾ ਕੋਈ ਵੱਡਾ ਜਾਣੀ ਕਿ ਕਾਨੂੰਨ ਕੱਢਿਆ ਜਾਵੇ ਹੈ ਨਾ, ਜਿਹੜਾ ਡਰਦਾ ਬੰਦਾ ਕਦਮ ਇਹ ਨਾ ਚੱਕੇ, ਠੀਕ ਹੈ ਜੀ। ਅਤੇ ਵਧੀਆ ਚੀਜ਼ ਹੋਣੀ ਚਾਹੀਦੀ ਹੈ ਧੀਆਂ ਵਾਸਤੇ ਹੈ ਨਾ, ਕਿ ਹਰੇਕ ਕੋਈ ਪੈਦਾ ਕਰਦਾ ਆ ਕੋਈ, ਠੀਕ ਹੈ, ਤੁਹਾਡੀ ਗੱਲਬਾਤ ਆ, ਤੁਹਾਡਾ ਬੱਚਾ ਹੋ ਗਿਆ, ਤੁਸੀਂ ਸੱਟ ਕੇ ਚੱਲ ਜਾਓ, ਇਹ ਕਿੱਥੇ ਦੀ ਨੇਕੀ ਆ ਨਾ। ਜੇ ਤੁਹਾਡੇ ਸਹਿਮਤ ਆ, ਤੁਸੀਂ ਤੇ ਪਿਆਰ ਕਰਦੇ ਆ ਆਪਸ ਵਿੱਚ ਹੀ, ਤੁਸੀਂ ਆਪਸ ਵਿੱਚ ਹੀ ਰੱਖੋ, ਠੀਕ ਹੈ ਜੀ। ਹੱਦੋਂ ਵੱਧ ਨਾ, ਲਿਮਟ ਤੋਂ ਬਾਹਰ ਨਾ ਹੋਵੋ। ਕਾਨੂੰਨ ਇੱਕ ਬਣਾਇਆ ਜਾਵੇ ਕਿ ਧੀਆਂ ਵਾਸਤੇ ਆਹ ਵੀ ਕਿਹੜਾ ਸੱਟ ਕੇ ਜਾਂਦਾ ਉਹਲੇ ਆਹ ਸਜ਼ਾ ਆ ਹੈ ਨਾ। ਉੱਦਾਂ ਤਾਂ ਬੜੇ ਕਾਨੂੰਨ ਆਪਣੇ ਬਣੇ ਹੋ ਆ ਇੰਡੀਆ ਦੇ ਵਿੱਚ, ਜਾਣੀ ਕਿ ਬਹੁਤ ਹੀ ਵਧੀਆ ਕੰਮ ਕਾਨੂੰਨ ਬਣੇ ਆ ਧੀਆਂ ਵਾਸਤੇ ਜਾਂ ਹੋਰ ਵਾਸਤੇ, ਪਰ ਇਹ ਕੱਲ੍ਹ ਦੀ ਸੁਣ ਕੇ ਖਬਰ ਬਹੁਤ ਜਾਣੀ ਕਿ ਜਾਣੀ ਦੁੱਖ ਲੱਗਾ ਹੈ ਨਾ। ਤੁਸੀਂ ਦੱਸੋ ਕਮੈਂਟ ਕਰਕੇ ਕਿ ਗਲਤ ਆ ਨਾ, ਇਹ ਥੋੜ੍ਹੀ ਗਲਤ ਚੀਜ਼ ਹੋਈ ਆ ਨਾ। ਬਾਹਰੋਂ ਆ ਕੇ ਦੋ ਬੰਦੇ ਰਹਿ ਰਹੇ ਆ, ਉਹ ਪੰਜਾਬ ਦੇ ਵਿੱਚ ਧੀ ਨੂੰ ਸੱਟ ਰਹੇ ਆ ਹੈ ਨਾ, ਜਾਂ ਕਿਸੇ ਸੜਕ 'ਤੇ। ਹੋਰ ਜਿਹੜੇ, ਚਲੋ ਇਹ ਤਾਂ ਵੀਰ ਨੇ ਪਤਾ ਲਵਾ ਲਿਆ, ਹੋਰ ਕਿੰਨੀਆਂ ਕੁ ਧੀਆਂ ਇੱਦਾਂ ਜਾਣੀ ਕਿ ਸੈੱਟ ਹੁੰਦੀਆਂ ਹੋਣਗੀਆਂ ਨਾ ਰੋਡਾਂ 'ਤੇ ਜਿਹੜੇ ਰੱਖ ਕੇ ਚੱਲ ਜਾਂਦੇ ਆ, ਕਿੰਨੇ ਕੁ ਇਹਨਾਂ ਦਾ ਮਨ ਦੇ ਵਿੱਚ ਜਾਣੀ ਕਿ ਸੁਣ ਕੇ ਹੀ ਜਾਣੀ ਕਿ ਇੱਕ ਸ਼ਬਦ ਇੱਦਾਂ ਦਾ ਵੀ ਰੱਖਣ ਦਾ ਜਾਂ ਸੱਟਣ ਦਾ ਨਾ, ਸੁਣ ਕੇ ਜਾਣੀ ਕਿ ਕਲੇਜਾ ਹੋਰ ਤਰ੍ਹਾਂ ਹੁੰਦਾ ਨਾ। ਤੁਹਾਡੇ ਸਾਹਮਣੇ ਇਹਨਾਂ ਦਾ ਪਤਾ ਨਹੀਂ ਕਿੱਡਾ ਵੱਡਾ ਚਿਹਰਾ ਹੋਊ ਕਿੱਡਾ। ਚਲੋ ਠੀਕ ਹੈ ਜੀ, ਮੁੰਡਾ ਚਲੋ ਠੀਕ ਹੈ ਨਾ, ਦੂਜਾ ਸੀ, ਜਿਹੜੀ ਇੱਕ ਮਾਂ ਹੁੰਦੀ ਆ, ਮਾਂ ਦਾ ਵੀ ਕਿੱਦਾਂ ਦਿਲ ਤੁਹਾਡੇ ਸਾਹਮਣੇ ਕਰ ਰਿਹਾ ਨਾ ਉਹਨੂੰ ਕੁੜੀ ਨੂੰ ਸਿੱਟਣ ਦਾ ਹੈ ਨਾ।
ਅਤੇ ਬਾਕੀ ਤੁਸੀਂ ਵਿਚਾਰ ਦਿਓ ਕਮੈਂਟ 'ਤੇ ਅਤੇ ਗੱਲਬਾਤ ਆਪਾਂ ਹੌਲੀ ਹੌਲੀ ਆਵਾਂਗੇ, ਠੀਕ ਹੈ। ਉਹ ਆਪਾਂ ਨੂੰ ਕਰਨੀ ਵਾਲੀ ਗੱਲਬਾਤ ਆਉਂਦੀ ਨਹੀਂ, ਠੀਕ ਹੈ ਜੀ। ਆਪਾਂ ਤਾਂ ਉੱਦਾਂ ਲਾਈਵ ਹੋ ਗਏ, ਆਪਾਂ ਅੱਗੇ ਲਾਈਵ ਹੋਈਦਾ ਸੀ, ਹੁਣ ਲਾਈਵ ਹੋਣਾ ਬੰਦ ਹੋ ਗਏ। ਪਰ ਹੁਣ ਮੈਂ, ਠੀਕ ਹੈ ਜੀ, ਆਹ ਦੋ ਕੁ ਖਬਰਾਂ ਜਦੋਂ ਸੁਣੀਆਂ ਇਹ ਮਨ ਨੂੰ ਬੜੀ, ਇੱਕ ਮੁੰਡੇ ਵਾਲੀ ਜਿਹੜਾ ਕਹਿੰਦਾ ਸੀ ਨਾ, ਅਤੇ ਇੱਕ ਆਹ ਕੁੜੀ ਵਾਲੀ ਕੱਲ੍ਹ ਦੀ ਖਬਰ ਚੱਲ ਰਹੀ ਹੈ, ਅਤੇ ਲਿੰਕ ਮੈਂ ਦਊਗਾ, ਤੁਸੀਂ ਦੇਖਿਓ, ਠੀਕ ਹੈ ਜੀ। ਕੋਈ ਉਹਨਾਂ ਦੇ ਚਿਹਰੇ 'ਤੇ ਕੁਛ ਨਹੀਂ ਕਿ ਹਾਂ ਵੀ ਅਸੀਂ ਗਲਤ ਕੀਤਾ ਆ, ਠੀਕ ਹੈ ਜੀ। ਅਤੇ ਹੱਥ ਜੋੜ ਕੇ ਮਾੜਾ ਜਿਹਾ ਖੜ੍ਹਾ, ਬਸ ਠੀਕ ਠਾਕ ਆ। ਉਹਨੂੰ ਸਵਾਲ ਵੀ ਉੱਦਾਂ ਦੇ ਕੀਤੇ ਉਹਨੇ, ਜਾਣੀ ਕਿ ਬੜੀ ਜਿੱਦਾਂ ਕੋਈ ਮਨ ਦੇ ਵਿੱਚ ਪਛਤਾਵਾ ਹੀ ਨਹੀਂ ਹੁੰਦਾ, ਇੱਦਾਂ ਜਵਾਬ ਮੁੰਡੇ ਨੇ ਦਿੱਤਾ, ਠੀਕ ਹੈ ਜੀ। ਅਤੇ ਉਹਦਾ ਲਿੰਕ ਮੈਂ ਦਊਗਾ ਵੀਡੀਓ ਦੇ ਲਾਈਵ ਦੇ ਥੱਲੇ ਨਾ ਲਿੰਕ, ਤੁਸੀਂ ਚੈੱਕ ਕਰਿਓ ਇੱਕ ਵਾਰੀ ਨਿਊਜ਼ ਉਹ ਜਾ ਕੇ, ਹੈ ਨਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਠੀਕ ਹੈ ਜੀ। ਗੱਲਬਾਤ ਆਪਾਂ ਵੀਰੋ ਕਰਨੀ ਨਹੀਂ ਆਉਂਦੀ, ਜੇ ਗਲਤੀ ਹੋ ਗਈ ਮਾਫ ਕਰਿਓ। ਸਤਿ ਸ਼੍ਰੀ ਅਕਾਲ।